1.75 ਸਾਲ ਪਹਿਲਾਂ ਭੇਜਿਆ ਸੀ। ਕਹਿੰਦਾ ਮੈਨੂੰ ਫੋਨ ਕੀਤਾ ਇੱਕ ਦਿਨ ਪਹਿਲਾਂ, ਸ਼ਨੀਵਾਰ ਵਾਲੇ ਦਿਨ, ਕਹਿੰਦਾ ਮੰਮੀ ਮੇਰੇ ਆ ਫੇਫੜਿਆਂ 'ਚ ਦਰਦ ਹੁੰਦਾ। ਮੈਂ ਕਿਹਾ ਪੁੱਤ ਦਵਾਈ ਲੈ ਲਾ। ਕਹਿੰਦਾ ਮੈਂ ਦਵਾਈ ਲੈ ਲਈ, ਕੱਲ੍ਹ ਨੂੰ ਮੈਂ ਤੁਹਾਨੂੰ ਵੀਡੀਓ ਕਾਲ ਲਾਊਂਗਾ ਨਾ ਡੈਡੀ ਨੂੰ ਨਾਲੇ ਤੈਨੂੰ। ਮੁੜ ਕੇ ਤਾਂ ਮੇਰਾ ਪੁੱਤ ਆਇਆ ਹੀ ਨਹੀਂ ਹੈਗਾ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗਦੇ ਹਾਂ ਵੀ ਅਸੀਂ ਲਿਫਟਾਂ ਚੱਕ ਕੇ, ਕਰਜ਼ੇ ਚੱਕ ਕੇ ਪੁੱਤ ਪੜ੍ਹਨ ਤੋਰਿਆ ਤੀ, ਵੀ ਸਾਡੀ ਹੁਣ ਸਹਾਇਤਾ ਕੀਤੀ ਜਾਵੇ। ਸਾਡੇ ਕੋਲੇ ਤਾਂ ਹੁਣ ਕੁਛ ਵੀ ਨਹੀਂ ਰਿਹਾ ਹੈਗਾ, ਅਸੀਂ ਤਾਂ ਬਰਬਾਦ ਹੋ ਗਏ ਹੁਣ।
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਸਾਡੀ ਮਾਲੀ ਮਦਦ ਕੀਤੀ ਜਾਵੇ, ਅਸੀਂ ਦੋਨੇ ਜੀ ਰਹਿ ਗਏ ਬਸ।
ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ ਸੀ?
Rajpreet Singh.
ਮਾਤਾ ਜੀ, ਤੁਸੀਂ ਆਪਣੇ ਬੇਟੇ ਨੂੰ Canada ਭੇਜਿਆ ਸੀ, ਕਦੋਂ ਭੇਜਿਆ ਸੀ?
1.75 ਸਾਲ ਪਹਿਲਾਂ ਭੇਜਿਆ ਸੀ।
ਕੀ ਗੱਲਬਾਤ ਹੋਈ, ਕਿੰਨੇ ਪੈਸੇ ਲਾ ਕੇ ਭੇਜਿਆ ਸੀ ਮਾਤਾ?
ਅਸੀਂ 30 ਲੱਖ ਲਾ ਕੇ ਭੇਜਿਆ ਸੀਗਾ।
ਤੇ ਉਸ ਤੋਂ ਬਾਅਦ ਕੀ ਗੱਲਬਾਤ ਹੋਈ ਮਾਤਾ?
ਬੁਖਾਰ ਚੜਿਆ ਬੱਚੇ ਨੂੰ ਬਸ। ਮੇਰੇ ਕਹਿੰਦਾ ਮੈਨੂੰ ਫੋਨ ਕੀਤਾ ਇੱਕ ਦਿਨ ਪਹਿਲਾਂ, ਸ਼ਨੀਵਾਰ ਵਾਲੇ ਦਿਨ, ਕਹਿੰਦਾ ਮੰਮੀ ਮੇਰੇ ਆ ਫੇਫੜਿਆਂ 'ਚ ਦਰਦ ਹੁੰਦਾ। ਮੈਂ ਕਿਹਾ ਪੁੱਤ ਦਵਾਈ ਲੈ ਲਾ। ਕਹਿੰਦਾ ਮੈਂ ਦਵਾਈ ਲੈ ਲਈ, ਕੱਲ੍ਹ ਨੂੰ ਮੈਂ ਤੁਹਾਨੂੰ ਵੀਡੀਓ ਕਾਲ ਲਾਊਂਗਾ ਨਾ ਡੈਡੀ ਨੂੰ ਨਾਲੇ ਤੈਨੂੰ। ਮੁੜ ਕੇ ਤਾਂ ਮੇਰਾ ਪੁੱਤ ਆਇਆ ਹੀ ਨਹੀਂ ਹੈਗਾ।
ਤੇ ਮਾਤਾ, ਉੱਥੋਂ ਡੈੱਡ ਬੋਡੀ ਲਿਆਉਣ ਦੇ ਵਿੱਚ ਕਿੰਨਾ ਖਰਚਾ ਆ ਗਿਆ ਤੁਹਾਡਾ?
9.5 ਲੱਖ ਰੁਪਇਆ ਆ ਗਿਆ।
Canada ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਕੋਈ ਤੁਹਾਡੀ ਮਦਦ ਕੀਤੀ?
ਨਹੀਂ ਕੋਈ ਕੀਤੀ ਅਜੇ, ਕੋਈ ਸੁਣਵਾਈ ਨਹੀਂ ਹੋਈ ਸਾਡੀ, ਕਿਸੇ ਨੇ ਕੋਈ ਮਦਦ ਨਹੀਂ ਕੀਤੀ ਸਾਡੀ।
ਹੁਣ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗਦੇ ਹਾਂ ਵੀ ਅਸੀਂ ਲਿਫਟਾਂ ਚੱਕ ਕੇ, ਕਰਜ਼ੇ ਚੱਕ ਕੇ ਪੁੱਤ ਪੜ੍ਹਨ ਤੋਰਿਆ ਤੀ, ਵੀ ਸਾਡੀ ਹੁਣ ਸਹਾਇਤਾ ਕੀਤੀ ਜਾਵੇ। ਸਾਡੇ ਕੋਲੇ ਤਾਂ ਹੁਣ ਕੁਛ ਵੀ ਨਹੀਂ ਰਿਹਾ ਹੈਗਾ, ਅਸੀਂ ਤਾਂ ਬਰਬਾਦ ਹੋ ਗਏ ਹੁਣ।
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਸਾਡੀ ਮਾਲੀ ਮਦਦ ਕੀਤੀ ਜਾਵੇ, ਅਸੀਂ ਦੋਨੇ ਜੀ ਰਹਿ ਗਏ ਬਸ।
ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਅਸੀਂ ਦੋਨੇ ਜਾਣੇ ਆ ਤੇ ਇੱਕ ਮੇਰੀ ਬੀਬੀ ਨੇ ਬਸ।
ਹੋਰ ਕੋਈ ਭੈਣ ਭਰਾ ਜੀ?
ਕੋਈ ਹੋਰ ਕੋਈ ਬੱਚਾ ਤਾਂ ਨਹੀਂ ਸੀ?
ਨਹੀਂ ਨਹੀਂ ਨਹੀਂ, ਇਕਲੌਤਾ ਪੁੱਤਰ ਸੀ ਮੇਰਾ।
ਵੀ ਕਮਾਉਣ ਦਾ ਇਕਲੌਤਾ ਹੀ ਸਹਾਰਾ ਸੀ।
ਇਸੇ ਦੇ ਆਸਰੇ ਜ਼ਿੰਦਗੀ ਤੇ ਬੁਢਾਪਾ ਕੱਢਣਾ ਸੀ।
ਆਈ ਨੇ ਬੁਢਾਪੇ ਦਾ ਸਹਾਰਾ ਵੀ ਖੋ ਲਿਆ।
ਮੇਰਾ ਭਰਾ ਹੀ ਹੈ ਜੀ, ਕਿਉਂਕਿ ਇਹ ਕੰਪਨੀ ਦੇ ਵਿੱਚ ਇਹ ਕੰਮ ਕਰਦਾ ਬਤੌਰ ਡਰਾਈਵਰ। ਪਿਛਲੇ ਤਕਰੀਬਨ 28-29 ਸਾਲ ਤੋਂ ਪੂਰੀ ਵਫਾਦਾਰੀ ਅਤੇ ਤਨਦੇਹੀ ਨਾਲ ਆਪਣਾ ਡਿਊਟੀ ਨਿਭਾ ਰਿਹਾ ਸੀ।
Canada ਜੀ?
ਜਿਹੜੇ ਲੜਕੀ ਦੀ ਮੌਤ ਹੋਈ, ਉਹ ਤੁਹਾਡੇ ਕੀ ਲੱਗਦੇ ਨੇਗੇ, ਕੀ ਗੱਲਬਾਤ ਸਾਰੀ?
ਇੱਥੇ ਜਿੱਥੇ ਉਹ ਮੇਰਾ ਭਤੀਜਿਆਂ ਦੇ ਥਾਂ 'ਤੇ ਹੀ ਲੱਗਦਾ। ਅਤੇ 17 ਤਰੀਕ ਨੂੰ ਵੀ ਰਾਤ ਨੂੰ ਸਾਨੂੰ ਫੋਨ ਆਇਆ ਸੀਗਾ ਵੀ ਉਹਨੂੰ ਬੁਖਾਰ ਹੋਇਆ, ਮਾੜਾ ਮੋਟਾ ਪੇਨ ਦਰਦ ਹੋਇਆ, ਉਹ ਤੋਂ ਬਾਅਦ ਉਹ ਨਮੂਨੀਆ ਹੋ ਗਿਆ ਕਹਿੰਦੇ ਵਿੱਚ ਹੀ, ਅਤੇ ਉਹ ਤੋਂ ਬਾਅਦ ਉਹ ਐਕਸਪਾਇਰ ਹੋ ਗਈ, ਉਹਦੀ ਡੈਥ ਹੋ ਗਈ।
Canada ਸਰਕਾਰ ਨੇ ਕੋਈ ਮਦਦ ਕੀਤੀ ਜੀ?
ਹਜੇ ਤੱਕ ਤਾਂ ਕੋਈ ਨਹੀਂ ਕੀਤੀ ਜੀ।
ਪਰਿਵਾਰ ਵੱਲੋਂ ਕਿੰਨੇ ਪੈਸੇ ਲਾ ਕੇ Canada ਭੇਜੇ ਗਏ ਸੀ?
ਘੱਟੋ ਘੱਟ ਤਕਰੀਬਨ ਲਗਭਗ 22-23 ਲੱਖ ਰੁਪਈਆ ਇਹਨੇ ਲੋਨ ਵਗੈਰਾ ਆਪਣੀਆਂ ਲਿਮਟਾਂ ਲੁਮਟਾਂ ਬਣਾ ਕੇ, ਇੱਕ ਦਰਮਿਆਨੇ ਜਿਹੇ ਗਰੀਬ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ, 1.5 ਤੋਂ 2 ਕਿੱਲੇ ਜ਼ਮੀਨ ਹੈ ਉਹਦੀ, ਸਾਰਾ ਇਹਨੇ ਜਿਹੜਾ ਸੀਗਾ ਉਹਨੂੰ ਗਹਿਣੇ ਰੱਖ ਕੇ, ਕੁਝ ਰਿਸ਼ਤੇਦਾਰਾਂ ਤੋਂ ਫੜ ਕੇ, ਕੋਈ ਮਾੜਾ ਮੋਟਾ ਆਪਦਾ ਸਮਾਨ ਸੱਪਾ ਵੇਚ ਕੇ ਇਹਨੇ ਆਪਣੇ ਬੱਚੇ ਨੂੰ ਵਿਦੇਸ਼ 'ਚ ਪੜ੍ਹਾਈ ਕਰਨ ਵਾਸਤੇ ਭੇਜਿਆ ਸੀ।
ਤੇ ਕੋਈ ਹੋਰ ਉਹਨਾਂ ਦਾ ਭੈਣ ਭਰਾ ਹੈਗਾ ਸੀ?
ਨਹੀਂ, ਇਹ ਇਕੱਲਾ ਬੱਚਾ ਹੀ ਸੀ, ਇਸ ਪਰਿਵਾਰ ਦਾ ਇੱਕ ਇਕਲੌਤਾ ਬੱਚਾ ਸੀ। ਇਹ ਬਹੁਤ ਹੀ ਦੁੱਖਦਾਈ ਗੱਲ ਹੈ ਵੀ ਇੱਕ ਪਰਿਵਾਰ ਦਾ ਨੌਜਵਾਨ ਪੁੱਤ, ਜਿਸ ਤੋਂ ਸਾਰੇ ਪਰਿਵਾਰ ਨੂੰ ਉਮੀਦਾਂ ਆਸਾਂ ਹੋਣ, ਅਤੇ ਆਪਣਾ ਇਹਨਾਂ ਨੇ ਆਪਣੇ ਬੁਢਾਪੇ ਦੀ ਖਾਤਰ, ਚੰਗਾ ਬਸੇਰਾ ਕਰਨ ਦੀ ਖਾਤਰ ਉਹਨੂੰ ਬਾਹਰ ਭੇਜਿਆ ਸੀ। ਬੱਚੇ ਦੀ ਪੜ੍ਹਾਈ ਵੀ ਬਹੁਤ ਕਰਾ ਕੇ ਉਹਨੂੰ ਪੂਰੇ ਮਾੜੇ ਹਾਲਾਤਾਂ 'ਚ ਇਹਨੇ ਸੰਘਰਸ਼ ਕਰਕੇ ਬੱਚੇ ਨੂੰ ਪੜ੍ਹਾਇਆ ਲਿਖਾਇਆ ਅਤੇ ਬਾਹਰ ਭੇਜਿਆ। ਉਮੀਦਾਂ ਸੀ, ਉਹ ਸਾਰੀਆਂ ਉਮੀਦਾਂ 'ਤੇ ਪਾਣੀ ਫਿਰ ਗਿਆ। ਇੱਕ ਅਣਹੋਣੀ ਵਾਪਰੀ ਵੀ 18 ਤਰੀਕ ਨੂੰ ਜਿਹੜੀ ਹੈ ਉਹ ਇੱਕ ਪੁੱਤਰ ਆਉਣ ਦੀ ਬਜਾਏ ਇੱਕ ਲਾਸ਼ ਡੱਬੇ ਬੰਦ ਡੱਬੇ ਦੇ ਵਿੱਚ ਇਹਨਾਂ ਦੇ ਕੋਲੇ ਪਹੁੰਚ ਗਈ ਹੈ।
ਕਿੰਨੇ ਦਿਨਾਂ ਬਾਅਦ ਡੈੱਡ ਬੋਡੀ ਲਈ?
ਇਹ ਜੀ 8-7 ਦਿਨਾਂ ਬਾਅਦ ਆਈ ਹੈ। 24 ਜਨਵਰੀ ਨੂੰ ਉੱਥੋਂ ਇਹ ਰਵਾਨਾ ਕੀਤੀ ਸੀ, 25 ਦੀ ਰਾਤ ਨੂੰ ਸਾਡੇ ਕੋਲੇ ਪਹੁੰਚ ਗਈ ਸੀ।
ਉੱਥੋਂ ਕਿੰਨਾ ਖਰਚਾ ਹੋ ਗਿਆ ਜੀ?
ਤਕਰੀਬਨ 9.5 ਲੱਖ ਰੁਪਈਆ, 12,500 ਰੁਪਈਆ ਡਾਲਰ ਹੈ ਜਿਹੜਾ ਕੈਨੇਡੀਅਨ ਰੇਟ, 12,500 ਡਾਲਰ ਹੈ ਜਿਹੜਾ ਉਹ ਇਹਦੇ 'ਤੇ ਖਰਚ ਆਇਆ।
ਤੇ ਇੰਡੀਅਨ ਕਿੰਨਾ ਬਣ ਗਿਆ ਜੀ?
ਇੰਡੀਅਨ ਇਹ ਤਕਰੀਬਨ 9.5 ਲੱਖ ਰੁਪਈਏ ਦੇ ਲਗਭਗ ਬਣਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸੀ ਕਿ ਗਰੀਬ ਪਰਿਵਾਰ ਹੈ, ਚਲੋ ਇਸ ਦਾ ਬੱਚਾ ਤਾਂ ਜਿਹੜਾ ਜਾਣਾ ਸੀ ਚਲਾ ਗਿਆ, ਪਰ ਇਸ ਦੀ ਕੋਈ ਮਾਲੀ ਮਦਦ ਕੀਤੀ ਜਾਵੇ, ਜਿਹੜਾ ਇਹ ਕਰਜ਼ੇ ਦੇ ਬੋਝ ਥੱਲੇ ਦੱਬਿਆ, ਵੀ ਇਸ ਪਰਿਵਾਰ ਦਾ ਕੋਈ ਸਹਾਰਾ ਬਣ ਸਕੇ।
ਅੱਜ ਸਾਡੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦਾ ਪਿੰਡ ਗੁਰਮ, ਇਹਨਾਂ ਦਾ ਬੱਚਾ 2 ਸਾਲ ਪਹਿਲਾਂ ਇਹਨਾਂ ਨੇ ਕਰਜ਼ਾ ਚੁੱਕ ਕੇ Canada ਭੇਜਿਆ ਸੀ ਵੀ ਬੱਚਾ ਆਪਣਾ ਕੰਮਕਾਰ ਕਰੂਗਾ, ਸਟੱਡੀ ਬੇਸ ਤੇ ਗਿਆ ਸੀ ਕਿ ਪੜ੍ਹ ਲਿਖ ਕੇ ਵਧੀਆ ਉਧਰ ਅਫਸਰ ਬਣੂਗਾ, ਮਾਤਾ ਪਿਤਾ ਦਾ ਸਹਾਰਾ ਬਣੂਗਾ, ਪਰ ਬਿਮਾਰੀ ਕਾਰਨ ਬੱਚੇ ਦੀ ਮੌਤ ਹੋ ਗਈ। ਇਹ ਮਾਤਾ ਪਿਤਾ ਦਾ ਇਕਲੌਤਾ ਬੱਚਾ ਸੀ, ਮਾਤਾ ਪਿਤਾ ਦਾ ਕਿਸੇ ਕੋਈ ਸਹਾਰਾ ਨਹੀਂ ਬਚਿਆ। ਵੀ ਇਹਨਾਂ ਨੇ ਕਰਜ਼ ਚੁੱਕ ਕੇ ਬੱਚਾ ਭੇਜਿਆ, ਬੱਚੇ ਦੀ ਮੌਤ ਹੋ ਗਈ। ਅੱਜ ਅਸੀਂ ਆ ਕੇ ਇੱਥੇ ਦਾ ਪਿੰਡ ਦੇਖਿਆ, ਜਦੋਂ ਬੱਚੇ ਦੀ ਲਾਸ਼ ਪਹੁੰਚੀ ਆ, ਬਹੁਤ ਬੁਰਾ ਹਾਲ ਆ। ਪਿੰਡ ਸਾਰਾ ਇਕੱਠਾ ਹੋਇਆ ਵਾ, ਸਾਰੇ ਪਿੰਡ ਨੇ ਅੱਜ ਚੁੱਲ੍ਹਾ ਨਹੀਂ ਬਾਲਿਆ ਵੀ ਐਡੀ ਵੱਡੀ ਮਾੜੀ ਘਟਨਾ ਵਾਪਰੀ ਪਿੰਡ ਦੇ ਵਿੱਚ। ਵੀ ਇਸ ਲਈ ਅਸੀਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿਉਂਕਿ ਜਿਹੜਾ ਪਰਿਵਾਰ ਆ, ਜਿਹਦਾ ਲੜਕਾ ਸੀ, ਉਹ ਬੱਸ ਚਲਾ ਕੇ ਡਰਾਈਵਰੀ ਦਾ ਕੰਮ ਕਰਦਾ, ਆਪਣਾ ਪਰਿਵਾਰ ਪਾਲਦਾ ਸੀ। ਕਰਜ਼ਾ ਇਹਨਾਂ ਦੇ ਸਿਰ ਤੇ 25-30 ਲੱਖ ਹੋ ਗਿਆ, ਜੋ ਕਿ ਭਰ ਨਹੀਂ ਸਕਣਾ ਇਹਨਾਂ ਤੋਂ। ਕਿਉਂ ਜਿਹਦਾ ਨੌਜਵਾਨ ਬੱਚੇ ਹੀ ਤੁਰ ਗਿਆ, ਉਹ ਪਰਿਵਾਰ ਸਾਰਾ ਟੁੱਟ ਹੀ ਜਾਂਦਾ। ਵੀ ਇਸ ਲਈ ਪੰਜਾਬ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਇੱਕ ਅਪੀਲ ਹੀ ਆ, ਕਿਉਂਕਿ ਸਰਕਾਰ ਦੇ ਅੱਗੇ, ਪੰਜਾਬ ਦੇ ਮੁੱਖ ਮੰਤਰੀ ਅੱਗੇ ਨਿਮਰਤਾ ਸਹਿਤ ਬੇਨਤੀ ਹੈ ਵੀ ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਕੋਈ ਰਾਜਸੀ ਕੁਛ ਨਹੀਂ, ਵੀ ਇਹਨਾਂ ਦਾ ਕਰਜ਼ਾ ਜ਼ਰੂਰ ਮਾਫ ਕੀਤਾ ਜਾਵੇ ਤਾਂ ਕਿ ਪਿੱਛੇ ਮੀਆਂ ਬੀਬੀ ਰਹਿ ਗਏ ਨੇ, ਇਹਨਾਂ ਦਾ ਇਕਲੌਤਾ ਬੱਚਾ ਸੀਗਾ, ਇਹ ਆਪਣੇ ਪਰਿਵਾਰ ਦਾ ਅੱਗੇ ਜੋ ਰਹਿੰਦੇ ਆ ਆਪਣਾ ਪਰਿਵਾਰ ਅੱਗੇ ਚਲਾ ਸਕਣ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਆ, ਬਹੁਤ ਹੀ ਦੁਖਦਾਈ ਘਟਨਾ ਗੀ। ਆਪਾਂ ਦੇਖਦੇ ਆ ਇੱਕ ਪੌਦਾ ਲਾਉਣੇ ਆ, ਉਹ 20 ਸਾਲ ਪਿੱਛੋਂ ਛਾਂ ਦੇਣ ਲੱਗਦਾ ਗਾ ਪੌਦਾ, ਪਰ ਇਹਨਾਂ ਦਾ ਤਾਂ ਨੌਜਵਾਨ ਬੱਚੇ ਹੀ ਤੁਰ ਗਿਆ, ਜਿਨ੍ਹਾਂ ਨੇ ਕਿਹਾ ਸੀ ਅਸੀਂ ਸਾਡਾ ਬੱਚਾ ਹੋਊਗਾ, ਨੌਜਵਾਨ ਬਣੂਗਾ, ਸਾਨੂੰ ਸੁੱਖ ਦੇਊਗਾ, ਸਾਡਾ ਪਾਲਣ ਪੋਸ਼ਣ ਕਰੂਗਾ, ਬਿਰਧ ਅਵਸਥਾ ਦੇ ਕੇ ਸਾਡਾ ਸਹਾਰਾ ਬਣੂਗਾ, ਪਰ ਇਹਨਾਂ ਦਾ ਨੌਜਵਾਨ ਬੱਚਾ ਤੁਰ ਗਿਆ। ਅੱਜ ਇਹਨਾਂ ਦਾ ਸਾਰਾ ਕੁਝ ਹੀ ਵਿਛੜ ਗਿਆ। ਵੀ ਇਸ ਲਈ ਪੰਜਾਬ ਸਰਕਾਰ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।